ਅੱਜ ਇਸ ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ ਤੇ ਚਾਰੇ ਖਬਰਾਂ ਨਸ਼ਾ, ਚਿੱਟਾ, ਪੁਲਿਸ ਤੇ ਭਗਵੰਤ ਮਾਨ ਸਰਕਾਰ ਦੇ ਨਵੇਂ ਹੁਕਮਾਂ ਨਾਲ ਜੁੜੀਆਂ ਨੇ ਤੇ ਵੱਡੇ ਸਵਾਲ ਵੀ ਖੜੇ ਕਰਦੀਆਂ ਨੇ। ਪੂਰੀ ਗੱਲ ਗੌਰ ਨਾਲ ਸੁਣਿਓ। ਸਭ ਤੋਂ ਪਹਿਲਾਂ ਆਪਣਾ ਚੈਨਲ ਸਬਸਕ੍ਰਾਈਬ, ਫੋਲੋ ਕਰ ਲਓ ਤੇ ਬੈਲ ਆਈਕਨ ਵਾਲਾ ਬਟਨ ਜਿਹੜਾ ਉਹਨੂੰ ਜ਼ਰੂਰ ਦਬਾ ਦਿਓ। ਮਿੱਤਰ ਪਿਆਰਿਓ, ਸਭ ਤੋਂ ਵੱਡੀ ਖਬਰ ਅੱਜ ਦੀ ਫਿਰੋਜ਼ਪੁਰ ਜ਼ਿਲ੍ਹੇ ਤੋਂ ਆ ਰਹੀ ਹੈ, ਜਿੱਥੇ ਪੁਲਿਸ ਤੇ BSF ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਪਿੰਡ ਚਾਂਦੀਵਾਲਾ ਤੋਂ 15 ਪੈਕਟ ਚਿੱਟਾ ਫੜਿਆ, ਜਿਹੜਾ ਕਿ ਪਾਕਿਸਤਾਨ ਪਾਰੋਂ ਆਇਆ ਸ਼ੰਕਾ ਹੈ ਔਰ ਉਹਦੇ ਜਿਹੜਾ ਵਜ਼ਨ ਹੈ 7 ਕਿਲੋ ਦੇ ਕਰੀਬ ਦੱਸਿਆ ਜਾ ਰਿਹਾ ਹੈ। ਪੂਰੀ ਖਬਰ ਦੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ। ਅਗਲੀ ਵੱਡੀ ਖਬਰ ਹੈ, ਭਗਵੰਤ ਮਾਨ ਸਰਕਾਰ ਨੇ ਅੱਜ ਇੱਕਦਮ 9 ਵੱਡੇ ਜਿਹੜੇ IAS ਅਫਸਰ ਤੇ PCS ਅਫਸਰ ਨੇ, ਉਹਨਾਂ ਦੇ ਤਬਾਦਲੇ ਕੀਤੇ ਨੇ, ਬਦਲੀਆਂ ਕੀਤੀਆਂ ਨੇ। ਪੂਰੀ ਖਬਰ ਅੱਗੇ ਸਾਂਝੀ ਕਰਦੇ ਹਾਂ। ਅਗਲੀ ਵੱਡੀ ਖਬਰ ਹੈ ਕਿ ਪੰਜਾਬ ਦੇ ਵਿੱਚ ਇੱਕ ਵੱਡੀ ਘਟਨਾ ਇਹ ਵਾਪਰੀ ਕਿ ਇੱਕ ਫੌਜੀ ਜਵਾਨ ਜਿਹੜਾ ਛੁੱਟੀ ਆਇਆ ਸੀ, ਚਿੱਟੇ ਦੀ ਓਵਰਡੋਜ਼ ਦੇ ਨਾਲ ਉਹਦੀ ਮੌਤ ਹੋਈ ਹੈ ਤੇ ਵੱਡੇ ਸਵਾਲ ਖੜੇ ਹੋਏ ਨੇ। ਅਗਲੀ ਵੱਡੀ ਖਬਰ ਹੈ ਕਿ ਸਾਰੇ ਪੰਜਾਬ ਦੇ ਜਿਹੜੇ DC ਹੈ, ਉਹਨਾਂ ਨੂੰ ਅੱਜ ਭਗਵੰਤ ਮਾਨ ਸਰਕਾਰ ਨੇ ਬੜਾ ਇੱਕ ਵੱਖਰੀ ਕਿਸਮ ਦਾ ਵੱਡਾ ਤੇ ਨਵਾਂ ਹੁਕਮ ਜਾਰੀ ਕੀਤਾ ਹੈ ਤੇ ਇੱਕ ਵੱਡੀ ਜਾਂਚ ਅੱਜ ਤੋਂ ਸ਼ੁਰੂ ਕੀਤੀ ਹੈ। ਚਾਰੇ ਖਬਰਾਂ ਦਾ ਹੁਣ ਆਪਾਂ ਵਿਸਥਾਰ ਚ ਗੱਲ ਕਰਦੇ ਹਾਂ। ਮਿੱਤਰ ਪਿਆਰਿਓ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਪਹਿਲੀ ਵੱਡੀ ਖਬਰ ਫਿਰੋਜ਼ਪੁਰ ਤੋਂ ਹੈ। ਫਿਰੋਜ਼ਪੁਰ ਦੇ ਵਿੱਚ ਪਿੰਡ ਚਾਂਦੀਵਾਲਾ ਦੇ ਵਿੱਚ ਪੰਜਾਬ ਪੁਲਿਸ ਤੇ BSF ਨੇ ਦਾਅਵਾ ਕੀਤਾ ਹੈ ਕਿ 15 ਪੈਕਟ ਹੈਰੋਇਨ, ਚਿੱਟਾ ਨਸ਼ਾ ਫੜਿਆ ਗਿਆ, ਜਿਹੜਾ ਕਿ ਸਰਹੱਦ ਪਾਰ ਤੋਂ ਆਇਆ ਹੋ ਸਕਦਾ ਹੈ। 7 ਕਿਲੋ ਉਹਦਾ ਵਜ਼ਨ ਦੱਸਿਆ ਜਾ ਰਿਹਾ ਹੈ ਤੇ ਬਹੁਤ ਮੋਟੀ ਕਰੋੜਾਂ ਦੇ ਵਿੱਚ ਉਹਦੀ ਕੀਮਤ ਦੱਸੀ ਜਾ ਰਹੀ ਹੈ। ਹੁਣ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦਾ ਚੱਲ ਰਿਹਾ ਹੈ, ਉਹਦੇ ਉੱਪਰ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ। ਜਿਵੇਂ ਕਿ ਬੀਤੇ ਕੱਲ ਚਮਕੌਰ ਸਾਹਿਬ ਇਲਾਕੇ ਦਾ ਇੱਕ ਪਿੰਡ ਹੈ ਫਤਿਹਗੜ੍ਹ, ਉੱਥੇ ਇੱਕ ਫੌਜੀ ਛੁੱਟੀ ਆਇਆ ਔਰ ਉਹ ਫੌਜੀ ਅਜੇ 3 ਦਿਨ ਹੋ ਗਏ ਸੀ ਜਿਹੜਾ ਛੁੱਟੀ ਆਇਆ ਸੀ, ਤਾਂ ਅੱਜ ਖਬਰ ਆਉਂਦੀ ਹੈ ਕਿ ਨਸ਼ੇ ਦੀ ਓਵਰਡੋਜ਼ ਨਾਲ ਉਹਦੀ ਮੌਤ ਹੋ ਗਈ। ਹੁਣ ਸਭ ਤੋਂ ਵੱਡਾ ਸਵਾਲ ਤਾਂ ਇਹ ਆ ਕਿ ਜੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਜੇ ਨਸ਼ਾ ਰੋਕ ਰਿਹਾ ਹੈ, ਤਾਂ ਫਿਰ ਇਹ ਓਵਰਡੋਜ਼ ਨਸ਼ੇ ਦੀ ਮੁੰਡਿਆਂ ਤੱਕ ਜਾਂ ਨਸ਼ਾ ਕਰਨ ਵਾਲਿਆਂ ਤੱਕ ਪਹੁੰਚ ਕਿਵੇਂ ਰਹੀ ਹੈ ਤੇ ਪਹੁੰਚਾ ਕੌਣ ਰਿਹਾ ਹੈ?
ਹੁਣ ਅਗਲੀ ਵੱਡੀ ਖਬਰ ਜਿਹੜੀ ਹੈ, ਪੰਜਾਬ ਦੇ 9 ਜਿਹੜੇ ਵੱਡੇ ਅਫਸਰ ਨੇ, ਉਹਨਾਂ ਦੇ ਤਬਾਦਲੇ ਕੀਤੇ ਗਏ ਨੇ, ਬਦਲੀਆਂ ਕੀਤੀਆਂ ਗਈਆਂ ਨੇ, ਜਿਨ੍ਹਾਂ 'ਚ IAS ਅਫਸਰ ਨੇ ਤੇ PCS ਅਫਸਰ ਨੇ। ਉਹਨਾਂ ਦੇ ਰੈਂਕ ਤੇ ਪੋਜੀਸ਼ਨਾਂ ਬਦਲੀਆਂ ਗਈਆਂ। ਹੁਣ ਇਹ ਬਦਲੀਆਂ ਦਾ ਕਾਰਨ ਕੀ ਆ, ਉਹ ਤਾਂ ਮੁੱਖ ਮੰਤਰੀ ਸਾਹਿਬ ਜਾਂ ਭਗਵੰਤ ਮਾਨ ਸਰਕਾਰ ਜਾਣਦੀ ਆ, ਪਰ ਕਈ ਤਰ੍ਹਾਂ ਦੀਆਂ ਕਿਆਸ ਅਰਾਈਆਂ, ਅੰਦਾਜ਼ੇ ਇਹਦੇ ਬਾਰੇ ਜਿਹੜੇ ਆ ਉਹ ਉੱਠ ਰਹੇ ਨੇ। ਤੇ ਅਗਲੀ ਵੱਡੀ ਖਬਰ ਹੈ ਕਿ ਭਗਵੰਤ ਮਾਨ ਸਰਕਾਰ ਨੇ ਪੰਜਾਬ ਦੇ ਸਾਰੇ ਡੀਸੀਆਂ ਨੂੰ, ਜਿੰਨੇ ਜ਼ਿਲ੍ਹੇ ਨੇ, ਸਭ ਡੀਸੀਆਂ ਨੂੰ ਹੁਕਮ ਜਾਰੀ ਕੀਤੇ ਨੇ ਕਿ ਜਿੰਨੇ ਵੀ ਭਿਖਾਰੀ ਨੇ, ਭੀਖ ਮੰਗਣ ਵਾਲੇ ਤੇ ਭੀਖ ਮੰਗਣ ਵਾਲੇ ਬੱਚੇ, ਉਹਨਾਂ ਸਾਰਿਆਂ ਦੇ DNA test ਕੀਤੇ ਜਾਣ। ਇਹ DNA test ਕਿਉਂ ਕਰਾਏ ਜਾ ਰਹੇ ਨੇ? ਤੁਹਾਡੇ ਸਾਰਿਆਂ ਦੇ ਦਿਮਾਗਾਂ 'ਚ ਇਹ ਸਵਾਲ ਹੋਏਗਾ। ਦੇਖੋ, ਇਹ ਮਾਮਲਾ ਬਹੁਤ ਗੰਭੀਰ ਹੈ। ਇਹ DNA test ਇਸ ਕਰਕੇ ਕਰਾਏ ਜਾ ਰਹੇ ਨੇ ਕਿ ਪੰਜਾਬ ਦੇ ਵਿੱਚੋਂ ਪਿਛਲੇ ਲੰਬੇ ਟਾਈਮ ਦੇ ਵਿੱਚ ਬਹੁਤ ਸਾਰੇ ਛੋਟੇ ਬੱਚੇ ਗਾਇਬ ਹੋਏ, ਗੁੰਮ ਹੋਏ, ਚੱਕੇ ਗਏ ਤੇ ਉਸ ਤੋਂ ਬਾਅਦ ਹੁਣ ਪੰਜਾਬ ਸਰਕਾਰ ਤੇ ਪੁਲਿਸ ਨੂੰ ਸ਼ੰਕਾ ਹੈ ਕਿ ਉਹ ਬੱਚੇ ਚੱਕ ਕੇ ਉਹਨਾਂ ਨੂੰ ਭੀਖ ਮੰਗਵਾਉਣ ਵਾਲੇ ਗਰੋਹ ਆਪਣੇ ਕਬਜ਼ੇ 'ਚ ਲੈਂਦੇ ਨੇ ਤੇ ਉਹਨਾਂ ਨੂੰ ਫਿਰ ਭਿਖਾਰੀ ਬਣਾ ਕੇ ਉਹਨਾਂ ਤੋਂ ਭੀਖ ਮੰਗਵਾਈ ਜਾਂਦੀ ਹੈ ਤੇ ਜਾਂ ਫਿਰ ਉਹਨਾਂ ਦੇ ਅੰਗ ਕੱਢ ਕੇ ਵੇਚ ਦਿੱਤੇ ਜਾਂਦੇ ਨੇ। ਪਿਛਲੇ ਦਿਨਾਂ ਦੇ ਵਿੱਚ ਕਈ ਸਾਰੇ ਬੱਚੇ ਜਿਹੜੇ ਚੱਕ ਕੇ ਲਿਜਾਏ ਜਾ ਰਹੇ ਸੀ, ਉਹ ਮੌਕੇ ਤੇ ਫੜੇ ਗਏ। ਜਿਵੇਂ ਕਿ ਤੁਹਾਨੂੰ ਅੱਜ ਤੋਂ 10 ਕੁ ਦਿਨ ਪਹਿਲਾਂ ਦਾ ਪਤਾ ਹੋਣਾ ਕਿ ਸ਼੍ਰੀ ਹਰਮੰਦਰ ਸਾਹਿਬ ਦਰਬਾਰ ਸਾਹਿਬ ਤੋਂ ਇੱਕ ਔਰਤ ਇੱਕ ਛੋਟਾ ਬੱਚਾ ਚੱਕ ਕੇ ਤੇ ਉੱਥੋਂ ਭੱਜ ਗਈ ਸੀਗੀ। ਤਾਂ ਫਿਰ ਜਦੋਂ ਉਹ ਬੱਚੇ ਦੇ ਮਾਪਿਆਂ ਨੂੰ ਪਤਾ ਲੱਗਦਾ ਹੈ, ਉਹ ਪੁਲਿਸ ਨੂੰ ਸ਼ਿਕਾਇਤ ਕਰਦੇ ਨੇ, ਤਾਂ ਉਹ ਔਰਤ ਇੱਕ ਬੱਸ ਦੇ ਵਿੱਚ ਜਾਂਦੀ ਹੋਈ ਫਰੀਦਕੋਟ ਮੁਕਤਸਰ ਵੱਲ ਜਾ ਰਹੀ ਸੀ। ਉਹ ਬੱਸ ਦੇ ਉੱਪਰ ਕੰਡਕਟਰ ਤੇ ਡਰਾਈਵਰ ਨੇ ਟੀਵੀ ਚੈਨਲਾਂ ਤੇ ਬੱਚਾ ਚੱਕਣ ਦੀ ਵੀਡੀਓ ਵੇਖ ਲਈ ਤੇ ਔਰਤ ਉਹਨਾਂ ਨੇ ਪਛਾਣ ਲਈ ਤੇ ਫਿਰ ਉਹ ਔਰਤ ਬੱਚੇ ਸਮੇਤ ਪੁਲਿਸ ਨੇ ਗ੍ਰਿਫਤਾਰ ਕੀਤੀ। ਤੇ ਕਿੰਨੀਆਂ ਥਾਵਾਂ ਦੇ ਉੱਪਰ ਇਸ ਤਰ੍ਹਾਂ ਦੀਆਂ ਗੱਲਾਂ ਆਈਆਂ ਕਿ ਉਹ ਬੱਚੇ ਜਿਹੜੇ ਚੱਕੇ ਜਾਂਦੇ ਨੇ, ਉਹਨਾਂ ਤੋਂ ਭੀਖ ਮੰਗਵਾਈ ਜਾਂਦੀ ਹੈ। ਇਸ ਕਰਕੇ DNA test ਕਰਨ ਦੇ ਹੁਕਮ ਦਿੱਤੇ ਨੇ। DNA test ਕੀ ਹੈ? DNA test ਇੱਕੋ ਇੱਕ ਇਹੋ ਜਿਹਾ ਟੈਸਟ ਹੈ ਜਿਹੜੇ ਟੈਸਟ ਰਾਹੀਂ ਇਹ ਪਤਾ ਲੱਗ ਜਾਂਦਾ ਹੈ ਕਿ ਬੱਚੇ ਦਾ ਮਾਂ-ਬਾਪ ਕੌਣ ਹੈ ਤੇ ਇਸ ਦਾ ਮਾਂ-ਬਾਪ ਕੌਣ ਨਹੀਂ ਹੈ। ਕਿਸੇ ਵੀ ਵਿਅਕਤੀ ਦਾ DNA ਜਿਹੜਾ ਉਹ ਕਿਸੇ ਦੂਸਰੇ ਵਿਅਕਤੀ ਨਾਲ ਮੈਚ ਨਹੀਂ ਕਰ ਸਕਦਾ, ਜੇਕਰ ਖੂਨ ਦਾ ਰਿਸ਼ਤਾ ਨਾ ਹੋਵੇ। ਇਸ ਕਰਕੇ ਸਾਰੇ ਭਿਖਾਰੀ ਬੱਚੇ ਤੇ ਜਿਹੜੇ ਵਿਅਕਤੀ ਉਹਨਾਂ ਨੂੰ ਆਪਣੇ ਬੱਚੇ ਹੋਣ ਦਾ ਦਾਅਵਾ ਕਰਦੇ ਨੇ, ਉਹਨਾਂ ਸਾਰਿਆਂ ਦੇ DNA test ਕਰਨ ਦੇ ਹੁਕਮ ਪੰਜਾਬ ਸਰਕਾਰ ਨੇ ਦਿੱਤੇ ਨੇ। ਹੁਣ ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ ਕਿ ਤੁਹਾਨੂੰ ਲੱਗਦਾ ਹੈ ਕਿ ਇਹ ਸਹੀ ਹੁਕਮ ਹੈ?
ਮੇਰੇ ਤੋਂ ਪੁੱਛੋ, ਮੈਨੂੰ ਲੱਗਦਾ ਕਿ ਬਿਲਕੁਲ ਸਹੀ ਹੈ, ਇਹ ਹੋਣਾ ਚਾਹੀਦਾ ਹੈ, ਕਿਉਂਕਿ ਬਹੁਤ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਹਰ ਸਾਲ ਬੱਚੇ ਗੁੰਮ ਹੁੰਦੇ ਨੇ, ਚੱਕੇ ਜਾਂਦੇ ਨੇ, ਗਾਇਬ ਹੁੰਦੇ ਨੇ ਤੇ ਬਾਅਦ ਚ ਪਤਾ ਨਹੀਂ ਲੱਗਦਾ। ਤੇ ਸ਼ੰਕਾ ਹੈ ਕਿ ਜਾਂ ਤਾਂ ਮਨੁੱਖੀ ਤਸਕਰੀ ਉਹਨਾਂ ਦੀ ਹੁੰਦੀ ਹੋ ਸਕਦੀ ਹੈ ਜਾਂ ਫਿਰ ਉਹਨਾਂ ਨੂੰ ਭੀਖ ਮੰਗਣ ਵਾਲੇ ਇਸ ਕੰਮ ਦੇ ਵਿੱਚ ਲਾਇਆ ਗਿਆ ਹੋ ਸਕਦਾ। ਤੁਸੀਂ ਆਪਣਾ ਕਮੈਂਟ ਇਹਦੇ ਬਾਰੇ ਜ਼ਰੂਰ ਲਿਖਿਓ। ਤੇ ਅਗਲੀ ਖਬਰ ਜਿਹੜੀ ਚਮਕੌਰ ਸਾਹਿਬ ਤੋਂ ਆਈ, ਤੁਸੀਂ ਕੱਲ ਦੀ ਇੱਕ ਵੀਡੀਓ ਵੇਖੀ ਹੋਣੀ ਹੈ ਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਇੱਕ ਘਰ ਦੇ ਵਿੱਚ ਗਏ ਹੋਏ ਨੇ। ਉਹਨਾਂ ਦੇ ਘਰ ਦਾ 23 ਸਾਲ ਦਾ ਨੌਜਵਾਨ, ਜਿਹੜਾ 2017 ਦੇ ਵਿੱਚ ਫੌਜ 'ਚ ਭਰਤੀ ਹੋਇਆ ਸੀ, ਉਹਨੂੰ ਅਜੇ 3 ਦਿਨ ਹੋਏ ਸੀ ਛੁੱਟੀ ਆਏ ਨੂੰ, ਤੇ ਜਦੋਂ ਉਹ ਛੁੱਟੀ ਆਇਆ ਤਾਂ ਉਹਦੇ ਬਾਰੇ ਇਹ ਖਬਰ ਆਈ ਕਿ ਚਿੱਟਾ ਲਾਉਣ ਦੀ ਓਵਰਡੋਜ਼ ਨਾਲ ਉਹਦੀ ਮੌਤ ਹੋ ਗਈ ਹੈ। ਤੇ ਮਾਪੇ ਚੀਕ ਰਹੇ ਸੀ ਉਹਦੇ, ਤੁਸੀਂ ਵੀਡੀਓ ਦੇਖੀਆਂ ਹੋਣਗੀਆਂ, ਉਹ ਚੈਨਲਾਂ ਤੇ ਕਹਿ ਰਹੇ ਨੇ ਕਿ ਯੁੱਧ ਨਸ਼ਿਆਂ ਵਿਰੁੱਧ ਸਵਾਹ ਚੱਲ ਰਿਹਾ ਹੈ, ਜੇ ਸਾਡੇ ਧੀਆਂ ਪੁੱਤਾਂ ਨੂੰ ਅੱਜ ਵੀ ਨਸ਼ਾ ਓਵਰਡੋਜ਼ ਕਰਨ ਲਈ ਮਿਲ ਰਿਹਾ, ਓਵਰਡੋਜ਼ ਮਤਲਬ ਬਹੁਤ ਜ਼ਿਆਦਾ ਨਸ਼ਾ ਕਰ ਲੈਣਾ, ਤੇ ਜੇ ਓਵਰਡੋਜ਼ ਨਾਲ ਅੱਜ ਵੀ ਨੌਜਵਾਨ ਪੰਜਾਬ 'ਚ ਮਰ ਰਹੇ ਨੇ ਤਾਂ ਫਿਰ ਚਿੱਟੇ ਦੀ ਸਪਲਾਈ ਕੀ ਰੁਕੀ ਹੈ? ਕੀ ਚਿੱਟਾ ਰੁਕ ਗਿਆ? ਤੇ ਜੇ ਰੁਕ ਗਿਆ ਤੇ ਫਿਰ ਓਵਰਡੋਜ਼ ਕਿਵੇਂ ਮਿਲ ਰਹੀ ਹੈ? ਫਿਰ ਉਹਦੀ ਸਪਲਾਈ ਕੌਣ ਕਿਵੇਂ ਕਰ ਰਿਹਾ ਹੈ? ਇਹ ਵੱਡੇ ਸਵਾਲ ਨੇ ਜਿਹੜੇ ਜਵਾਬ ਮੰਗਦੇ ਪਏ ਨੇ। ਸੋ ਅਗਲੀ ਵੱਡੀ ਖਬਰ ਹੈ, ਪੁਲਿਸ ਰਾਜ ਦੇ ਖਿਲਾਫ 25 ਜੁਲਾਈ ਨੂੰ ਸੰਗਰੂਰ ਦੇ ਵਿੱਚ ਇੱਕ ਵੱਡਾ ਪ੍ਰਦਰਸ਼ਨ ਜਥੇਬੰਦੀਆਂ ਨੇ ਰੱਖਿਆ, ਜਿਨ੍ਹਾਂ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਕਿਰਤੀ ਕਿਸਾਨ ਯੂਨੀਅਨ ਤੇ ਦੂਸਰੀਆਂ ਕਈ ਤਰ੍ਹਾਂ ਦੀਆਂ ਵੱਡੀਆਂ ਜਥੇਬੰਦੀਆਂ ਜਿਹੜੀਆਂ ਇਹ ਕਹਿ ਰਹੀਆਂ ਕਿ ਲੰਬੇ ਟਾਈਮ ਬਾਅਦ ਫਿਰ ਪੰਜਾਬ 'ਚ ਪੁਲਿਸ ਰਾਜ, ਪੁਲਿਸ ਸਟੇਟ ਕਾਇਮ ਕੀਤਾ ਜਾ ਰਿਹਾ, ਪੁਲਿਸ ਨੂੰ ਨਜਾਇਜ਼ ਪਾਵਰਾਂ ਦਿੱਤੀਆਂ ਜਾ ਰਹੀਆਂ। ਔਰ ਇਹ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਪੁਲਿਸ ਜਿਹੜੀ ਆ ਉਹ ਗੈਰ ਕਾਨੂੰਨੀ ਹਿਰਾਸਤਾਂ 'ਚ ਬੰਦੇ ਮਾਰਨ ਲੱਗੀ ਆ। ਇਹ ਜਥੇਬੰਦੀਆਂ ਦੋਸ਼ ਲਾ ਰਹੀਆਂ ਨੇ ਕਿ ਗੋਨੇਆਣਾ ਦੇ ਵਿੱਚ ਜਿਹੜਾ ਇੱਕ ਨਰਿੰਦਰਦੀਪ ਨੌਜਵਾਨ ਜਿਹੜਾ ਉਹ ਪੁਲਿਸ ਹਿਰਾਸਤ 'ਚ ਮਰਨ ਦੀ ਖਬਰ ਆਈ ਤਾਂ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ। ਇਹ ਜਥੇਬੰਦੀਆਂ ਕਹਿੰਦੀਆਂ ਨੇ ਕਿ ਜਿਹੜਾ ਕਰਨਲ ਬਾਠ, ਜਿਹਨੂੰ ਪੁਲਿਸ ਨੇ ਕੁੱਟਮਾਰ ਕੀਤੀ ਤੇ ਹੁਣ ਹਾਈ ਕੋਰਟ ਨੇ ਸੀਬੀਆਈ ਦੀ ਕੱਲ ਜਾਂਚ ਦਿੱਤੀ ਹੈ, ਉਸ ਮਾਮਲੇ 'ਚ ਵੀ ਪੁਲਿਸ ਨੇ ਜ਼ਿਆਦਤੀ ਕੀਤੀ ਪਰ ਕਾਰਵਾਈ ਕੋਈ ਨਹੀਂ। ਇਸੇ ਤਰ੍ਹਾਂ ਰੋਜ਼ਾਨਾ ਇਹ ਜਥੇਬੰਦੀਆਂ ਕਹਿੰਦੀਆਂ ਨੇ ਕਿ ਗਲਤ ਝੂਠੇ ਪੁਲਿਸ ਐਨਕਾਊਂਟਰ ਕੀਤੇ ਜਾ ਰਹੇ ਨੇ ਔਰ ਇਹ ਜਥੇਬੰਦੀਆਂ ਕਹਿ ਰਹੀਆਂ ਕਿ ਪੁਲਿਸ ਨੂੰ ਦਿੱਤੀਆਂ ਇਹ ਨਜਾਇਜ਼ ਤਾਕਤਾਂ ਜਿਹੜੀਆਂ ਨੇ ਇਹ ਵੱਡਾ ਨੁਕਸਾਨ ਕਰ ਰਹੀਆਂ ਨੇ। ਇਸ ਕਰਕੇ ਇਹਦੇ ਖਿਲਾਫ ਇਹਨਾਂ ਜਥੇਬੰਦੀਆਂ ਨੇ ਸੰਗਰੂਰ ਦੇ ਵਿੱਚ 25 ਜੁਲਾਈ ਨੂੰ ਇੱਕ ਵੱਡਾ ਪ੍ਰਦਰਸ਼ਨ ਰੱਖਿਆ ਤੇ ਉਸ ਪ੍ਰਦਰਸ਼ਨ ਦੇ ਵਿੱਚ ਲੋਕਾਂ ਨੂੰ ਆਉਣ ਦਾ ਸੱਦਾ ਦਿੱਤਾ ਗਿਆ। ਮਿੱਤਰ ਪਿਆਰਿਓ, ਅੱਜ ਦੀਆਂ ਇਹਨਾਂ ਖਬਰਾਂ ਤੋਂ ਬਾਅਦ ਬਹੁਤ ਮਿਹਰਬਾਨੀ, ਸ਼ੁਕਰੀਆ।